ਜਮਨਾ ਨਗਰ ਦੇ ਹਰਗਰ ਪਿੰਡ ਦੇ ਵਿੱਚ ਰਹਿੰਦੇ ਸਨ ਰਜਿੰਦਰ ਤੇ ਰਜਿੰਦਰ ਦੀ ਮਾਤਾ ਕਮਲਾ। ਰਜਿੰਦਰ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਰਜਿੰਦਰ ਦੀ ਉਮਰ ਵਿਆਹ ਦੇ ਲਾਇਕ ਹੋ ਚੁੱਕੀ ਸੀ ਤੇ ਇਹਦੀ ਮਾਤਾ ਬਿਮਾਰ ਰਹਿੰਦੀ ਸੀ। ਇਸ ਲਈ ਇਹਨਾਂ ਨੇ ਸੋਚਿਆ ਕਿ ਕਿਉਂ ਨਾ ਰਜਿੰਦਰ ਦਾ ਵਿਆਹ ਕਰ ਦਿੱਤਾ ਜਾਵੇ। ਰਜਿੰਦਰ ਦਾ ਵਿਆਹ ਕਰ ਦਿੱਤਾ ਜਾਂਦਾ ਹੈ ਨਾਲ ਦੇ ਪਿੰਡ ਦੀ ਰਹਿਣ ਵਾਲੀ ਸ਼ਿਵਾਨੀ ਕੁੜੀ ਦੇ ਨਾਲ, ਜਿਹਦੀ ਉਮਰ ਸੀ ਤੀਹ ਸਾਲ ਦੇ ਕਰੀਬ। ਹਜੇ ਵਿਆਹ ਨੂੰ ਅੱਠ ਕੁ ਮਹੀਨੇ ਹੀ ਗੁਜ਼ਰੇ ਸਨ ਕਿ ਸ਼ਿਵਾਨੀ ਦੇ ਘਰ ਇੱਕ ਮੁੰਡੇ ਦਾ ਜਨਮ ਹੁੰਦਾ ਹੈ। ਰਜੇਸ਼ ਨੂੰ ਵੀ ਥੋੜਾ ਸ਼ੱਕ ਹੁੰਦਾ ਹੈ ਕਿ ਸਿਰਫ ਅੱਠ ਮਹੀਨਿਆਂ ਦੇ ਵਿੱਚ ਹੀ ਉਹਦੇ ਘਰ ਬੱਚਾ ਕਿਵੇਂ ਹੋ ਗਿਆ। ਪਰ ਸ਼ਿਵਾਨੀ ਇਹਨੂੰ ਕਹਿੰਦੀ ਹੈ ਕਿ ਅੱਠ ਮਹੀਨਿਆਂ ਦੇ ਵਿੱਚ ਬੱਚਾ ਹੋ ਜਾਂਦਾ ਹੈ। ਕਈ ਵਾਰੀ ਤੁਸੀਂ ਵੀ ਵੇਖਿਆ ਹੋਵੇਗਾ ਕਿ ਸੱਤ ਮਹੀਨੇ ਦੇ ਵਿੱਚ ਵੀ ਬੱਚਾ ਹੋ ਜਾਂਦਾ ਹੈ। ਪਰ ਰਜਿੰਦਰ ਇੱਥੇ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਜਿਹੜਾ ਅੱਠ ਮਹੀਨਿਆਂ ਦੇ ਵਿੱਚ ਬੱਚਾ ਹੁੰਦਾ ਹੈ ਉਹ ਥੋੜਾ ਕਮਜ਼ੋਰ ਹੁੰਦਾ ਹੈ, ਪਰ ਇਹਦਾ ਬੱਚਾ ਕਾਫੀ ਤੰਦਰੁਸਤ ਸੀ। ਪਰ ਫਿਰ ਵੀ ਇਸ ਨੇ ਇਸ ਗੱਲ ਨੂੰ ਟਾਲ ਦਿੱਤਾ ਤੇ ਸੋਚਿਆ ਕਿ ਚਲੋ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਹੈ ਤਾਂ ਪੁਰਾਣੀਆਂ ਗੱਲਾਂ ਨੂੰ ਛੱਡਣਾ ਪਵੇਗਾ। ਇਸ ਲਈ ਇਹ ਹੁਣ ਆਪਣੀ ਜਨਾਨੀ ਦੇ ਉੱਤੇ ਸ਼ੱਕ ਕਰਨਾ ਬੰਦ ਕਰ ਦਿੰਦਾ ਹੈ। ਹੁਣ ਇੱਕ ਦਿਨ ਰਜਿੰਦਰ ਕੰਮ ਤੋਂ ਘਰ ਆਉਂਦਾ ਹੈ ਤਾਂ ਇਹ ਆਉਂਦਿਆਂ ਸਾਰ ਹੀ ਵੇਖਦਾ ਹੈ ਕਿ ਇਹਦੀ ਪਤਨੀ ਫੋਨ ਤੇ ਕਿਸੇ ਦੇ ਨਾਲ ਗੱਲਾਂ ਤੇ ਲੱਗੀ ਹੋਈ ਸੀ। ਇਹਦੇ ਵੱਲ ਵੇਖ ਕੇ ਇਹ ਫੋਨ ਕੱਟ ਦਿੰਦੀ ਹੈ। ਰਜਿੰਦਰ ਨੂੰ ਪਹਿਲਾਂ ਹੀ ਆਪਣੀ ਪਤਨੀ ਤੇ ਥੋੜਾ ਬਹੁਤਾ ਸ਼ੱਕ ਸੀ। ਉਸ ਦਿਨ ਇਹਨੇ ਆਪਣੀ ਪਤਨੀ ਨੂੰ ਪੁੱਛ ਹੀ ਲਿਆ ਕਿ ਤੂੰ ਕਿਹਦੇ ਨਾਲ ਫੋਨ ਤੇ ਗੱਲਾਂ ਮਾਰ ਰਹੀ ਸੀ। ਇਹ ਕਹਿੰਦੀ ਹੈ ਕਿ ਮੇਰੀ ਭੂਆ ਦਾ ਮੁੰਡਾ ਹੈ ਰਜੇਸ਼ ਤੇ ਮੈਂ ਉਹਦੇ ਨਾਲ ਗੱਲਾਂ ਮਾਰ ਰਹੀ ਸੀ। ਰਜਿੰਦਰ ਨੇ ਉਸੇ ਸਮੇਂ ਹੀ ਆਪਣੇ ਸਾਲੇ ਨੂੰ ਫੋਨ ਲਾ ਲਿਆ ਤੇ ਸਾਲੇ ਨੂੰ ਫੋਨ ਲਾ ਕੇ ਪੁੱਛਿਆ ਕਿ ਰਜੇਸ਼ ਨਾਮ ਦਾ ਕੋਈ ਮੁੰਡਾ ਤੁਹਾਡੀ ਰਿਸ਼ਤੇਦਾਰੀ ਦੇ ਵਿੱਚ ਹੈ? ਤੇ ਇਹਦਾ ਸਾਲਾ ਇਹਨੂੰ ਕਹਿੰਦਾ ਹੈ ਕਿ ਰਜੇਸ਼ ਨਾਮ ਦਾ ਮੁੰਡਾ ਤਾਂ ਸਾਡੇ ਰਿਸ਼ਤੇਦਾਰੀ ਦੇ ਵਿੱਚ ਕੋਈ ਵੀ ਨਹੀਂ ਹੈ। ਇਹ ਹੁਣ ਆਪਣੀ ਪਤਨੀ ਕੋਲ ਜਾਂਦਾ ਹੈ ਤੇ ਉਹਨੂੰ ਮਾਰਦਾ ਕੁੱਟਦਾ ਹੈ। ਉਹਨੂੰ ਕਹਿੰਦਾ ਹੈ ਕਿ ਸੱਚੋ ਸੱਚ ਦੱਸ ਕਿ ਰਜੇਸ਼ ਨਾਮ ਦਾ ਮੁੰਡਾ ਕੌਣ ਹੈ, ਤੇਰਾ ਉਹਦੇ ਨਾਲ ਕੀ ਰਿਸ਼ਤਾ ਹੈ? ਇਹ ਉਹਨੂੰ ਕਹਿੰਦਾ ਹੈ ਕਿ ਜੇਕਰ ਤੂੰ ਮੈਨੂੰ ਨਹੀਂ ਦੱਸਿਆ ਤੇ ਮੈਂ ਤੈਨੂੰ ਘਰੋਂ ਬਾਹਰ ਕੱਢ ਦਵਾਂਗਾ। ਡਰਦੀ ਮਾਰੀ ਸ਼ਿਵਾਨੀ ਆਪਣੇ ਪਤੀ ਨੂੰ ਸਾਰਾ ਕੁਝ ਦੱਸ ਦਿੰਦੀ ਹੈ। ਉਹ ਕਹਿੰਦੀ ਹੈ ਕਿ ਰਜੇਸ਼ ਮੇਰਾ ਪ੍ਰੇਮੀ ਹੈ। ਇਹ ਹੁਣ ਦੱਸਦੀ ਹੈ ਕਿ ਵਿਆਹ ਤੋਂ ਪਹਿਲਾਂ ਹੀ ਮੇਰੀ ਗੱਲਬਾਤ ਉਹਦੇ ਨਾਲ ਸੀ, ਆਪਾਂ ਇੱਕ ਦੂਸਰੇ ਨੂੰ ਪਸੰਦ ਕਰਦੇ ਸੀ, ਪਿਆਰ ਕਰਦੇ ਸੀ। ਰਜਿੰਦਰ ਇਹਨੂੰ ਕਹਿੰਦਾ ਹੈ ਕਿ ਜੇਕਰ ਤੂੰ ਉਹਦੇ ਨਾਲ ਪਿਆਰ ਕਰਦੀ ਸੀ ਤਾਂ ਤੂੰ ਵਿਆਹ ਵੀ ਰਜੇਸ਼ ਦੇ ਨਾਲ ਹੀ ਕਰਵਾਉਣਾ ਸੀ, ਤੂੰ ਮੇਰੇ ਨਾਲ ਵਿਆਹ ਕਿਉਂ ਕਰਵਾਇਆ? ਇਹ ਕਹਿੰਦੀ ਹੈ ਕਿ ਮੇਰੇ ਘਰ ਵਾਲਿਆਂ ਨੇ ਮੰਨਣਾ ਨਹੀਂ ਸੀ, ਇਸ ਲਈ ਮੈਂ ਰਜੇਸ਼ ਦੇ ਨਾਲ ਵਿਆਹ ਨਹੀਂ ਕਰਵਾਇਆ ਤੇ ਨਾ ਹੀ ਮੈਂ ਆਪਣੇ ਘਰ ਵਾਲਿਆਂ ਨੂੰ ਇਹਦੇ ਬਾਰੇ ਦੱਸਿਆ ਸੀ। ਹੁਣ ਰਜਿੰਦਰ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਜੇਕਰ ਮੇਰੇ ਨਾਲ ਤੂੰ ਵਿਆਹ ਕਰਵਾ ਲਿਆ ਤਾਂ ਮੇਰੀ ਵਫਾਦਾਰ ਹੋ ਕੇ ਰਹਿ, ਨਹੀਂ ਤਾਂ ਮੈਂ ਤੈਨੂੰ ਛੱਡ ਦੇਣਾ। ਇਹ ਹੁਣ ਤਰਲੇ ਮਿੰਨਤਾਂ ਕਰਦੀ ਹੈ, ਆਪਣੇ ਪਤੀ ਨੂੰ ਭਰੋਸਾ ਦਿੰਦੀ ਹੈ ਕਿ ਮੈਂ ਅੱਜ ਤੋਂ ਬਾਅਦ ਰਜੇਸ਼ ਦੇ ਨਾਲ ਗੱਲ ਨਹੀਂ ਕਰਾਂਗੀ। ਹੁਣ ਉਸ ਦਿਨ ਰਜੇਸ਼ ਨੇ ਆਪਣੀ ਮਾਂ ਨੂੰ ਕਿਹਾ ਕਿ ਸ਼ਿਵਾਨੀ ਦੇ ਉੱਤੇ ਨਜ਼ਰ ਰੱਖਣੀ ਹੈ। ਹੁਣ ਉਸ ਦਿਨ ਤੋਂ ਬਾਅਦ ਕਮਲਾ ਨੇ ਸ਼ਿਵਾਨੀ ਦੇ ਉੱਤੇ ਨਜ਼ਰ ਰੱਖਣੀ ਸ਼ੁਰੂ ਕਰਤੀ। ਇਹ ਹੁਣ ਗੱਲ-ਗੱਲ ਤੇ ਇਹਨੂੰ ਰੋਕਦੀ ਸੀ, ਟੋਕਦੀ ਸੀ, ਕਿਉਂਕਿ ਇਹਦਾ ਮੁੰਡਾ ਰਜਿੰਦਰ ਆਪ ਤੇ ਕੰਮ ਤੇ ਚਲਾ ਜਾਂਦਾ ਸੀ ਤੇ ਘਰ ਦੇ ਵਿੱਚ ਰਹਿ ਜਾਂਦੀਆਂ ਸਨ ਸੱਸ ਤੇ ਨੂੰਹ। ਸੱਸ ਨੂੰ ਵੀ ਹੁਣ ਸਾਰਾ ਕੁਝ ਪਤਾ ਲੱਗ ਚੁੱਕਿਆ ਸੀ ਆਪਣੀ ਨੂੰਹ ਦੇ ਬਾਰੇ ਤੇ ਗੱਲ-ਗੱਲ ਤੇ ਇਹ ਉਹਨੂੰ ਰੋਕਦੀ ਟੋਕਦੀ ਸੀ। ਹੁਣ ਸ਼ਿਵਾਨੀ ਨੂੰ ਇਹ ਲੱਗਦਾ ਸੀ ਕਿ ਇਹਨਾਂ ਦੋਨਾਂ ਦੇ ਨਜਾਇਜ਼ ਸੰਬੰਧਾਂ ਦੇ ਵਿੱਚ ਇਹਦੀ ਜਿਹੜੀ ਸੱਸ ਹੈ ਸਭ ਤੋਂ ਵੱਡਾ ਰੋੜਾ ਬਣੀ ਹੋਈ ਹੈ, ਕਿਉਂਕਿ ਇਹਦਾ ਪਤੀ ਤਾਂ ਫੈਕਟਰੀ ਦੇ ਵਿੱਚ ਚਲਾ ਜਾਂਦਾ, ਉਹਨੂੰ ਕੀ ਪਤਾ ਲੱਗਦਾ ਕਿ ਪਿੱਛੇ ਕੀ ਹੋ ਰਿਹਾ। ਪਰ ਇਹਦੀ ਜਿਹੜੀ ਸੱਸ ਸੀ ਕਮਲਾ, ਉਹ ਗੱਲ-ਗੱਲ ਤੇ ਇਹਨੂੰ ਰੋਕਦੀ ਸੀ।
ਹੁਣ ਇੱਕ ਦਿਨ ਕਮਲਾ ਦੀ ਤਬੀਅਤ ਥੋੜ੍ਹੀ ਖਰਾਬ ਹੁੰਦੀ ਹੈ। ਰਜਿੰਦਰ ਆਪਣੀ ਪਤਨੀ ਸ਼ਿਵਾਨੀ ਨੂੰ ਕਹਿੰਦਾ ਹੈ ਕਿ ਮੈਂ ਤੇ ਫੈਕਟਰੀ ਜਾਣਾ ਹੈ ਤੇ ਤੂੰ ਇੱਦਾਂ ਕਰ ਕਿ ਮਾਂ ਦਾ ਧਿਆਨ ਰੱਖੀ, ਇਹਦਾ ਬੀਪੀ ਵੀ ਥੋੜ੍ਹਾ ਘੱਟ ਜਾਂਦਾ ਹੈ, ਇਸ ਕਰਕੇ ਇਹਨੂੰ ਜ਼ਿਆਦਾ ਉੱਠਣ ਬੈਠਣ ਨਾ ਦਵੀਂ। ਰਜਿੰਦਰ ਹੁਣ ਫੈਕਟਰੀ ਚਲਾ ਜਾਂਦਾ ਹੈ ਤੇ ਦੁਪਹਿਰ ਨੂੰ ਫੋਨ ਕਰਦਾ ਹੈ ਤੇ ਸ਼ਿਵਾਨੀ ਨੂੰ ਪੁੱਛਦਾ ਹੈ ਕਿ ਮਾਂ ਦੀ ਹਾਲਤ ਕਿੱਦਾਂ ਦੀ ਹੈ। ਇਹ ਕਹਿੰਦੀ ਹੈ ਕਿ ਮੈਂ ਰੋਟੀ ਪਾਣੀ ਉਹਨਾਂ ਨੂੰ ਦੇ ਦਿੱਤੀ ਹੈ, ਪਰ ਉਹਨਾਂ ਨੂੰ ਹਜੇ ਵੀ ਬੇਚੈਨੀ ਹੋ ਰਹੀ ਹੈ। ਇਹ ਕਹਿੰਦਾ ਹੈ ਕਿ ਮੇਰੀ ਗੱਲ ਕਰਾ ਮਾਂ ਦੇ ਨਾਲ। ਉਸ ਸਮੇਂ ਸ਼ਿਵਾਨੀ ਕਹਿੰਦੀ ਹੈ ਕਿ ਬੱਚਾ ਰੋ ਰਿਹਾ ਹੈ ਤੇ ਮੈਂ ਬਾਅਦ ਵਿੱਚ ਤੁਹਾਡੀ ਗੱਲ ਕਰਾਵਾਂਗੀ। ਕਰੀਬ ਦੋ ਘੰਟੇ ਬਾਅਦ ਇਹ ਰਜਿੰਦਰ ਨੂੰ ਫੋਨ ਕਰਦੀ ਹੈ ਤੇ ਕਹਿੰਦੀ ਹੈ ਕਿ ਮਾਤਾ ਜੀ ਮੰਜੇ ਦੇ ਉੱਤੋਂ ਉੱਠ ਰਹੇ ਸਨ ਤੇ ਇਹਨਾਂ ਨੂੰ ਚੱਕਰ ਆ ਗਿਆ ਤੇ ਇਹਨਾਂ ਦਾ ਸਿਰ ਮੰਜੇ ਦੇ ਪਾਵੇ ਦੇ ਨਾਲ ਵੱਜਿਆ, ਜਿਸ ਕਰਕੇ ਮਾਤਾ ਜੀ ਬੇਹੋਸ਼ ਹੋ ਗਏ ਤੇ ਕਾਫੀ ਖੂਨ ਵਗ ਰਿਹਾ। ਹੁਣ ਰਜਿੰਦਰ ਉਸੇ ਟਾਈਮ ਹੀ ਫੈਕਟਰੀ ਤੋਂ ਛੁੱਟੀ ਲੈਂਦਾ ਹੈ ਤੇ ਘਰ ਦੇ ਵਿੱਚ ਆਉਂਦਾ ਹੈ। ਘਰ ਆ ਕੇ ਜਿਸ ਤਰ੍ਹਾਂ ਹੀ ਵੇਖਦਾ ਹੈ ਕਿ ਉਹਦੀ ਮਾਂ ਮੰਜੇ ਦੇ ਉੱਤੇ ਲੰਮੇ ਪਈ ਹੁੰਦੀ ਹੈ, ਸਿਰ ਦੇ ਥੱਲੇ ਸਿਰਹਾਣਾ ਹੁੰਦਾ ਹੈ ਤੇ ਜਿਹੜਾ ਇਹ ਸਿਰਹਾਣਾ ਸੀ ਉਹ ਪੂਰੀ ਤਰ੍ਹਾਂ ਖੂਨ ਦੇ ਨਾਲ ਭਿੱਜਿਆ ਹੋਇਆ ਸੀ। ਮੱਥੇ ਦੇ ਉੱਤੇ ਇੱਕ ਡੂੰਘੀ ਸੱਟ ਵੱਜੀ ਹੋਈ ਸੀ ਜਿਸ ਤੋਂ ਖੂਨ ਵਗ ਰਿਹਾ ਸੀ। ਰਜਿੰਦਰ ਤੁਰੰਤ ਡਾਕਟਰ ਨੂੰ ਲੈ ਕੇ ਆਉਂਦਾ ਹੈ। ਡਾਕਟਰ ਆ ਕੇ ਜਦੋਂ ਇਹਦੀ ਜਾਂਚ ਕਰਦਾ ਹੈ ਤੇ ਉਹ ਦੱਸਦਾ ਹੈ ਕਿ ਕਮਲਾ ਤਾਂ ਮਰ ਚੁੱਕੀ ਹੈ। ਹੁਣ ਸਾਰੇ ਰਿਸ਼ਤੇਦਾਰਾਂ ਨੂੰ ਇਕੱਠਾ ਕੀਤਾ ਜਾਂਦਾ ਹੈ। ਕਮਲਾ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਹੈ। ਪਰ ਜਦੋਂ ਕਮਲਾ ਨੂੰ ਨਵਾਲਿਆ ਜਾ ਰਿਹਾ ਸੀ ਤੇ ਜਿਹੜੀਆਂ ਆਂਢਣਾਂ ਗੁਆਂਢਣਾਂ ਆਈਆਂ ਸਨ, ਜਨਾਨੀਆਂ ਇਹਨੂੰ ਨਵਾ ਰਹੀਆਂ ਸਨ, ਤਾਂ ਉਹ ਦੇਖਦੀਆਂ ਨੇ ਕਿ ਇੰਨੀ ਡੂੰਘੀ ਸੱਟ ਮੰਜੇ ਤੇ ਡਿੱਗਣ ਕਰਕੇ ਤਾਂ ਨਹੀਂ ਵੱਜਦੀ, ਪਰ ਇਹ ਫਿਰ ਚੁੱਪ ਰਹਿੰਦੀਆਂ ਨੇ। ਸੰਸਕਾਰ ਤੋਂ ਬਾਅਦ ਇੱਕ ਦੋ ਮਹੀਨਾ ਲੰਘਦਾ ਹੈ। ਰਜਿੰਦਰ ਵੀ ਸਦਮੇ ਦੇ ਵਿੱਚ ਸੀ ਕਿਉਂਕਿ ਉਹ ਆਪਣੀ ਮਾਂ ਦੇ ਨਾਲ ਬਹੁਤ ਪਿਆਰ ਕਰਦਾ ਸੀ। ਪਰ ਇੱਕ ਦਿਨ ਬੈਠਾ ਸੋਚ ਰਿਹਾ ਹੁੰਦਾ ਹੈ ਕਿ ਜਦੋਂ ਕੰਪਨੀ ਤੋਂ ਘਰ ਆਇਆ ਸੀ ਤਾਂ ਮੰਜੇ ਦੇ ਉੱਤੇ ਸਿਰਹਾਣਾ ਪਿਆ ਹੋਇਆ ਸੀ ਜਿਹੜਾ ਖੂਨ ਦੇ ਨਾਲ ਭਿੱਜਿਆ ਹੋਇਆ ਸੀ। ਫਿਰ ਉਹ ਸੋਚਦਾ ਹੈ ਕਿ ਉਹਦੀ ਮਾਂ ਤਾਂ ਸਿਰ ਦੇ ਥੱਲੇ ਸਿਰਹਾਣਾ ਲੈਂਦੀ ਹੀ ਨਹੀਂ ਸੀ, ਪਰ ਉਸ ਦਿਨ ਉਹਨੇ ਸਿਰਹਾਣਾ ਕਿਉਂ ਲਿਆ ਸੀ? ਫਿਰ ਉਹ ਬਾਹਰ ਨਿਕਲਦਾ ਹੈ ਤੇ ਬਾਹਰ ਨਿਕਲ ਕੇ ਗੁਆਂਢਣਾਂ ਨੂੰ ਪੁੱਛਦਾ ਹੈ ਕਿ ਆਂਟੀ ਜੀ, ਕੀ ਤੁਹਾਨੂੰ ਲੱਗਦਾ ਹੈ ਕਿ ਮੇਰੀ ਮਾਂ ਦੀ ਮੌਤ ਪਾਵੇ ਦੇ ਵੱਜਣ ਕਰਕੇ ਹੀ ਹੋਈ ਸੀ? ਇਹ ਜਿਹੜੀਆਂ ਗੁਆਂਢਣਾਂ ਸਨ ਇਹ ਕਹਿੰਦੀਆਂ ਨੇ ਕਿ ਆਪਾਂ ਜੇਕਰ ਗੱਲ ਕਰਾਂਗੀਆਂ ਤਾਂ ਬੜੀ ਦੂਰ ਤੱਕ ਜਾਵੇਗੀ, ਪਰ ਸਾਨੂੰ ਵੀ ਲੱਗਦਾ ਹੈ ਕਿ ਮੰਜੇ ਦੇ ਪਾਵੇ ਦੇ ਨਾਲ ਏਡੀ ਡੂੰਘੀ ਸੱਟ ਨਹੀਂ ਵੱਜ ਸਕਦੀ। ਹੁਣ ਰਜਿੰਦਰ ਦੇ ਦਿਮਾਗ ਦੇ ਵਿੱਚ ਇੱਕ ਗੱਲ ਘੁੰਮਦੀ ਹੈ। ਉਹਨੂੰ ਆਪਣੀ ਪਤਨੀ ਤੇ ਸ਼ੱਕ ਤੇ ਪਹਿਲਾਂ ਹੀ ਸੀ, ਪਰ ਹੁਣ ਉਹ ਇਸੇ ਸ਼ੱਕ ਨੂੰ ਦੂਰ ਕਰਨ ਦੇ ਲਈ ਪੁਲਿਸ ਥਾਣੇ ਦੇ ਵਿੱਚ ਜਾਂਦਾ ਹੈ ਤੇ ਪੁਲਿਸ ਵਾਲਿਆਂ ਨੂੰ ਇਹ ਸਾਰੀ ਗੱਲਬਾਤ ਦੱਸਦਾ ਹੈ। ਪਹਿਲਾਂ ਪੁਲਿਸ ਨੇ ਇੱਕ ਸੌ ਛਿਹੱਤਰ ਦੀ ਕਾਰਵਾਈ ਕਰਕੇ ਇਸ ਕੇਸ ਨੂੰ ਬੰਦ ਕਰ ਦਿੱਤਾ ਸੀ, ਪਰ ਇਹ ਹੁਣ ਉੱਚ ਅਧਿਕਾਰੀਆਂ ਦੇ ਕੋਲ ਜਾਂਦਾ ਹੈ ਤੇ ਇਸ ਕੇਸ ਨੂੰ ਰੀਓਪਨ ਕਰਵਾਉਂਦਾ ਹੈ। ਹੁਣ ਪੁਲਿਸ ਵਾਲੇ ਸ਼ਿਵਾਨੀ ਨੂੰ ਫੜਦੇ ਨੇ ਤੇ ਉਹਦੇ ਕੋਲੋਂ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੇ ਨੇ ਤੇ ਆਖਿਰਕਾਰ ਇਹ ਟੁੱਟਦੀ ਹੈ ਤੇ ਦੱਸਦੀ ਹੈ ਕਿ ਇਹਨੇ ਆਪਣੇ ਪ੍ਰੇਮੀ ਰਜੇਸ਼ ਦੇ ਨਾਲ ਮਿਲ ਕੇ ਆਪਣੀ ਸੱਸ ਦਾ ਕਤਲ ਕੀਤਾ। ਹੁਣ ਪੁਲਿਸ ਵਾਲੇ ਪੁੱਛਦੇ ਨੇ ਕਿ ਤੂੰ ਉਹਨੂੰ ਕਿੱਦਾਂ ਮਾਰਿਆ ਤੇ ਕਿਉਂ ਮਾਰਿਆ? ਇਹ ਹੁਣ ਦੱਸਦੀ ਹੈ ਕਿ ਰਜੇਸ਼ ਦੇ ਨਾਲ ਗੱਲਬਾਤ ਇਹ ਕਰ ਰਹੀ ਸੀ, ਉਸ ਸਮੇਂ ਇਹਦੀ ਸੱਸ ਸਾਰੀਆਂ ਗੱਲਾਂ ਸੁਣ ਰਹੀ ਸੀ।
ਇਹਦੀ ਸੱਸ ਕਹਿੰਦੀ ਹੈ ਕਿ ਮੈਂ ਪਹਿਲਾਂ ਤੇ ਰਜਿੰਦਰ ਨੂੰ ਕੁਝ ਨਹੀਂ ਦੱਸਦੀ ਸੀ, ਪਰ ਮੈਂ ਅੱਜ ਉਹਨੂੰ ਦੱਸਾਂਗੀ ਕਿ ਤੇਰੀ ਘਰਵਾਲੀ ਹਜੇ ਤੱਕ ਸੁਧਰੀ ਨਹੀਂ। ਉਸ ਸਮੇਂ ਰਜੇਸ਼ ਦੇ ਨਾਲ ਇਹ ਗੱਲ ਕਰ ਰਹੀ ਸੀ ਤੇ ਰਜੇਸ਼ ਇਹਨੂੰ ਕਹਿੰਦਾ ਹੈ ਕਿ ਤੇਰੀ ਸੱਸ ਨੇ ਸਾਡਾ ਭਾਂਡਾ ਫਿਰ ਤੋਂ ਫੋੜ ਦੇਣਾ ਹੈ। ਰਜੇਸ਼ ਕਹਿੰਦਾ ਹੈ ਕਿ ਜਿਹੜੀਆਂ ਮੈਂ ਤੈਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ ਸਨ, ਉਹ ਆਪਣੀ ਸੱਸ ਦੀ ਰੋਟੀ ਦੇ ਵਿੱਚ ਪਾ ਕੇ ਇਹਨੂੰ ਦੇ ਦੇ। ਉਹ ਉਸੇ ਤਰ੍ਹਾਂ ਹੀ ਕਰਦੀ ਹੈ, ਨੀਂਦ ਦੀਆਂ ਗੋਲੀਆਂ ਪਾ ਕੇ ਸੱਸ ਨੂੰ ਖਵਾ ਦਿੰਦੀ ਹੈ। ਇਹਦੀ ਸੱਸ ਘੂਕ ਸੁੱਤੀ ਹੁੰਦੀ ਹੈ। ਇੰਨੀ ਦੇਰ ਨੂੰ ਇਹਦਾ ਆਸ਼ਿਕ ਘਰ ਆ ਜਾਂਦਾ ਹੈ ਰਜੇਸ਼, ਤੇ ਆਪਣੀ ਮਸ਼ੂਕ ਦੇ ਘਰ ਆ ਕੇ ਇਹਦੀ ਸੱਸ ਦਾ ਸਿਰ ਫੜਦਾ ਹੈ ਤੇ ਲੋਹੇ ਵਾਲੇ ਮੰਜੇ ਦੇ ਪਾਵੇ ਦੇ ਨਾਲ ਮੱਥਾ ਮਾਰਦਾ ਹੈ। ਇਹ ਇੰਨੀ ਜ਼ੋਰ ਦੀ ਨਾਲ ਮੱਥਾ ਮਾਰਦਾ ਹੈ ਕਿ ਇੱਕ ਡੂੰਘੀ ਸੱਟ ਵੱਜਦੀ ਹੈ ਤੇ ਇੰਨਾ ਖੂਨ ਵਹਿੰਦਾ ਹੈ ਕਿ ਇਹਦੀ ਮੌਤ ਹੋ ਜਾਂਦੀ ਹੈ। ਦੋਨੇ ਜਾਣੇ ਮਿਲ ਕੇ ਕਮਲਾ ਨੂੰ ਚੱਕਦੇ ਨੇ ਤੇ ਉਸੇ ਮੰਜੇ ਦੇ ਉੱਤੇ ਲੰਮਾ ਪਾ ਦਿੰਦੇ ਨੇ ਤੇ ਥੱਲੇ ਇਹਦੇ ਸਿਰ ਦੇ ਸਿਰਹਾਣਾ ਰੱਖ ਦਿੰਦੇ ਨੇ। ਪੁਲਿਸ ਨੇ ਸਵਾਨੀ ਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਰਜੇਸ਼ ਨੂੰ ਵੀ ਗ੍ਰਿਫਤਾਰ ਕਰ ਲਿਆ। ਰਜਿੰਦਰ ਨੂੰ ਪੁਲਿਸ ਥਾਣੇ ਦੇ ਵਿੱਚ ਬੁਲਾਇਆ ਤੇ ਉਹਨੂੰ ਦੱਸਿਆ ਗਿਆ ਕਿ ਤੇਰੇ ਮਾਂ ਦੇ ਕਾਤਲਾਂ ਨੂੰ ਫੜ ਲਿਆ ਗਿਆ ਹੈ ਤੇ ਇਹ ਕਾਤਲ ਕੋਈ ਹੋਰ ਨਹੀਂ, ਤੇਰੀ ਆਪਣੀ ਪਤਨੀ ਹੈ। ਹੁਣ ਰਜੇਸ਼ ਆਪਣੇ ਪੱਟਾਂ ਤੇ ਹੱਥ ਮਾਰ ਕੇ ਰੋਂਦਾ ਹੈ, ਉਸ ਵੇਲੇ ਨੂੰ ਯਾਦ ਕਰਦਾ ਹੈ ਜਿਸ ਵੇਲੇ ਉਹਨੇ ਆਪਣੀ ਪਤਨੀ ਨੂੰ ਰੰਗੇ ਹੱਥੀਂ ਫੜਿਆ ਸੀ। ਉਹ ਹੁਣ ਸੋਚਦਾ ਹੈ ਕਿ ਜੇਕਰ ਉਸੇ ਸਮੇਂ ਹੀ ਇਹਨੇ ਆਪਣੀ ਪਤਨੀ ਤੋਂ ਛੁਟਕਾਰਾ ਪਾ ਲਿਆ ਹੁੰਦਾ ਤਾਂ ਅੱਜ ਇਹਦੀ ਮਾਂ ਜਿੰਦਾ ਹੁੰਦੀ। ਇਸ ਘਟਨਾ ਨੇ ਇੱਕ ਵਾਰੀ ਫਿਰ ਤੋਂ ਸਾਬਿਤ ਕਰਤਾ ਕਿ ਰਿਸ਼ਤੇ ਤਾਂ ਬਿਲਕੁਲ ਪਾਣੀ ਬਣਦੇ ਜਾ ਰਹੇ ਨੇ, ਕਿਸੇ ਦੇ ਉੱਤੇ ਵੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਬਾਕੀ ਇਹ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਦਾ ਹਸੀ ਮਜ਼ਾਕ ਉਡਾਉਣਾ ਜਾਂ ਫਿਰ ਕਿਸੇ ਦਾ ਤੰਜ ਕੱਸਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਹੀ ਕਰਨਾ ਸੀ ਕਿ ਦੁਨੀਆ ਦੇ ਵਿੱਚ ਬਹੁਤ ਤਰ੍ਹਾਂ ਦੇ ਕ੍ਰਾਈਮ ਚੱਲ ਰਹੇ ਨੇ ਤੇ ਤੁਹਾਨੂੰ ਇਹੋ ਜਿਹੇ ਕ੍ਰਾਈਮ ਤੋਂ ਬਚਣ ਦੀ ਲੋੜ ਹੈ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।